ਸਮੁੱਚੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿੰਨੇ ਵੀ ਅਸੀਂ ਇੱਥੇ ਬੈਠੇ ਆ, ਨਿਹੰਗ ਸਿੰਘ ਫੌਜਾਂ ਬੈਠੀਆਂ ਨੇ, ਸਾਡੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਬੈਠੇ ਨੇ, ਬੜੇ ਹੀ ਸਾਰੇ ਸਤਿਕਾਰਯੋਗ ਨੇ, ਕਿਉਂਕਿ ਸੰਘਰਸ਼ਾਂ ਦਾ ਟਾਈਮ, ਸੰਘਰਸ਼ ਲੜਨੇ ਬਹੁਤ ਔਖੇ ਹੁੰਦੇ ਨੇ, ਪਰ ਕੁਝ ਲੋਕਾਂ ਦੇ ਹਿੱਸੇ ਆਉਂਦੇ ਨੇ। ਪੁਰਾਣਾ ਇਤਿਹਾਸ ਖੋਲ ਕੇ ਦੇਖੋ, ਜੋ ਆ ਟਾਈਮ ਚੱਲ ਰਿਹਾ, ਇਹਨਾਂ ਟਾਈਮਾਂ ਦੇ ਵਿੱਚ ਖਾਲਸਾ ਪੰਥ ਦੇ ਪੂਰੀ ਕੌਮ ਤੇ ਬੜਾ ਵੱਡਾ ਕਹਿਰ ਚੱਲ ਰਿਹਾ ਸੀ। ਸ਼ਹੀਦੀਆਂ ਲਗਾਤਾਰ ਹੋ ਰਹੀਆਂ ਸੀ, ਵਿਖਰੇ ਪੈਂਡੇ ਚੱਲ ਰਹੇ ਸੀ। ਤੇ ਅੱਜ ਅਸੀਂ ਉਹਨਾਂ ਟਾਈਮਾਂ ਦੇ ਵਿੱਚ ਹੀ, ਉਹਨਾਂ ਦਿਨਾਂ ਦੇ ਵਿੱਚ ਪਿੱਛੇ ਆਪਣੇ ਆਪ ਨੂੰ ਲੈ ਕੇ ਜਾਈਏ ਤਾਂ ਜ਼ਰੂਰ ਮਹਿਸੂਸ ਹੋਊਗਾ ਕਿ ਅੱਜ ਅਸੀਂ ਅੱਜ ਦੇ ਦਿਨ, ਪਹਿਲੇ ਸਮਿਆਂ ਦੇ ਵਿੱਚ ਅਸੀਂ ਇਹਨਾਂ ਦਿਨਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਤੇ ਮਾਤਾ ਗੁਜਰ ਕੌਰ ਦੀ ਗੋਦ ਦੇ ਵਿੱਚ ਬੈਠਦੇ ਸੀ। ਤੇ ਇਸ ਸਾਲ ਅਸੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਗੋਦ ਦੇ ਵਿੱਚ ਦਿੱਲੀ ਦੇ ਵਿੱਚ ਆਣ ਕੇ ਬੈਠੇ ਆ, ਕਿਉਂਕਿ ਦਿੱਲੀ ਸਾਥੋਂ ਦੂਰ ਨਹੀਂ। ਤੇ ਜੋ ਪਿੱਛੇ ਸਾਰੀਆਂ ਸੰਗਤਾਂ ਬੈਠੀਆਂ ਨੇ, ਇੱਕ ਪੁਰਾਣਾ ਦ੍ਰਿਸ਼ ਦੇਖਣ ਨੂੰ ਮਿਲਦਾ ਕਿ ਸਾਡੇ ਵੱਡ ਵਡੇਰੇ ਜਦੋਂ ਪੰਜਾਬ ਤੋਂ ਚੱਲ ਕੇ ਆਉਂਦੇ ਸੀ ਦਿੱਲੀ ਨੂੰ, ਦਿੱਲੀ ਨੂੰ ਆਣ ਕੇ ਘੇਰਦੇ ਸੀ, ਦਿੱਲੀ ਤੇ ਰਾਜ ਕਰਦੇ ਸੀ, ਤੇ ਉਹ ਸਾਰਾ ਸੀਨ ਤੁਹਾਨੂੰ ਅੱਜ ਇਹ ਸਾਰਾ ਕੁਝ ਬਾਰਡਰਾਂ ਤੇ ਦਿਖਦਾ ਆ। ਸੋ ਸਾਧ ਸੰਗਤ ਜੀ, ਅੱਜ ਦੀ ਗੱਲ ਕਰੀਏ ਕਿ ਇਹ ਜੋ ਸੰਘਰਸ਼ ਚੱਲ ਰਿਹਾ, ਵੈਸੇ ਤਾਂ ਇਹ ਗਿਣਤੀ 'ਚ ਤਿੰਨ ਕੁ ਮਹੀਨਿਆਂ ਤੋਂ ਹੀ ਆਉਂਦਾ ਆ, ਪਰ ਨਹੀਂ, ਇਹ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ, ਕਿਉਂਕਿ ਸੈਂਟਰ ਦੀ ਸਰਕਾਰ ਦੇ ਵਿੱਚ ਕੋਈ ਮਰਜ਼ੀ ਆ ਬੈਠਾ ਹੋਵੇ, ਇੱਥੇ ਇੰਦਰਾ ਬੈਠੀ ਹੋਵੇ, ਇੱਥੇ ਵਾਜਪਾਈ ਬੈਠਾ ਹੋਵੇ, ਇੱਥੇ ਮਨਮੋਹਨ ਸਿੰਘ ਬੈਠਾ ਹੋਵੇ, ਇੱਥੇ ਮੋਦੀ ਬੈਠਾ ਹੋਵੇ, ਸਾਡੇ ਨਾਲ ਕਿਸੇ ਨੇ ਭਲੀ ਨਹੀਂ ਗੁਜ਼ਾਰੀ। ਜੋ ਇਹਨਾਂ ਨੇ ਸਾਨੂੰ ਖਤਮ ਕਰਨ ਵਾਸਤੇ ਖਾਸ ਕਰਕੇ ਪੰਜਾਬ ਇਹਨਾਂ ਦਾ ਟਾਰਗੇਟ ਸੀ, ਪੰਜਾਬ ਦਾ ਕਿਸਾਨ ਮਜ਼ਦੂਰ ਇਹਨਾਂ ਦਾ ਟਾਰਗੇਟ ਸੀ, ਉਹਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਚਾਲਾਂ ਚੱਲੀਆਂ ਸੀ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਪੂਰੇ ਦੇਸ਼ ਦੇ ਵਿੱਚ ਹੋਰ ਕੋਈ ਸਟੇਟ ਨਹੀਂ ਬੋਲੂਗੀ, ਜੇ ਬੋਲੀ ਤੇ ਇਕੱਲੀ ਪੰਜਾਬ ਸਟੇਟ ਬੋਲੂਗੀ, ਪੰਜਾਬ ਦਾ ਕਿਸਾਨ ਬੋਲੂਗਾ, ਪੰਜਾਬ ਦਾ ਮਜ਼ਦੂਰ ਬੋਲੂਗਾ, ਪੰਜਾਬ ਦਾ ਜ਼ਿਮੀਂਦਾਰ ਬੋਲੂਗਾ ਤੇ ਪੰਜਾਬ ਦਾ ਸਿੱਖ ਬੋਲੂਗਾ, ਪੰਜਾਬ ਦਾ ਹਿੰਦੂ ਮੁਸਲਮਾਨ ਈਸਾਈ ਬੋਲੂਗਾ। ਇਸ ਗੱਲ ਦਾ ਇਹਨਾਂ ਨੂੰ ਪੱਕਾ ਵਿਸ਼ਵਾਸ ਸੀ ਕਿ ਜੇ ਸਾਡੇ ਦੰਦ ਖੱਟੇ ਕਰੂਗਾ ਤੇ ਪੰਜਾਬ ਖੱਟੇ ਕਰੂਗਾ। ਸੋ ਇਸ ਵਾਸਤੇ ਇਹ ਸੰਘਰਸ਼ ਜਿਹੜਾ ਪੰਜਾਬ ਤੋਂ ਸ਼ੁਰੂ ਹੋਇਆ, ਪੰਜਾਬ ਤੋਂ ਚੱਲ ਕੇ ਦਿੱਲੀ ਪਹੁੰਚਦਾ ਪਹੁੰਚਦਾ ਪੂਰੇ ਹਿੰਦੁਸਤਾਨ ਤੋਂ ਹੁੰਦਾ ਹੋਇਆ ਪੂਰੇ ਵਰਲਡ ਦੇ ਵਿੱਚ ਚਲਿਆ ਗਿਆ, ਕਿਉਂਕਿ ਜਿਹੜੇ ਕਾਰਪੋਰੇਟ ਘਰਾਣੇ ਨੇ ਉਹ ਪੂਰੇ ਵਰਲਡ ਨੂੰ ਆਪਣੀ ਪਕੜ ਦੇ ਵਿੱਚ, ਆਪਣੀ ਮੁੱਠੀ ਦੇ ਵਿੱਚ ਲੈਣਾ ਚਾਹੁੰਦੇ ਨੇ। ਜਿਸ ਤਰ੍ਹਾਂ ਅੰਗਰੇਜ਼ ਨੇ ਰਾਜ ਕੀਤਾ ਸੀ, ਉਹ ਰਾਜ ਕਰਨ ਨਹੀਂ ਸੀ ਆਇਆ, ਵਪਾਰ ਕਰਨ ਵਾਸਤੇ ਤੁਰਿਆ ਫਿਰਦਾ ਸੀ ਤੇ ਚਾਲੀ ਮੁਲਕਾਂ ਦੇ ਵਿੱਚ ਰਾਜ ਕੀਤਾ। ਤੇ ਉਹਨੂੰ ਰਾਜ ਕਰਵਾਉਣ ਵਾਲੇ ਕੌਣ ਸੀ? ਉਹਨੇ ਆਣ ਕੇ ਗੁਜਰਾਤ ਤੋਂ ਰਾਜ ਸ਼ੁਰੂ ਕੀਤਾ ਸੀ। ਗੁਜਰਾਤ ਦੇ ਹੀ ਵਪਾਰੀ ਜਿਹੜਾ ਸ਼ੁਰੂ ਹੁੰਦਾ, ਸੂਰਤ ਸ਼ਹਿਰ ਅੰਗਰੇਜ਼ ਆਇਆ ਸੀ ਤੇ ਅੱਜ ਉਹਨਾਂ ਸ਼ਹਿਰਾਂ ਚੋਂ ਉੱਠ ਕੇ ਸਾਡੇ ਤੇ ਰਾਜ ਕਰਨ ਵਾਸਤੇ, ਸਾਨੂੰ ਇਹ ਲੁੱਟਣ ਵਾਸਤੇ ਆਏ ਨੇ। ਇਹ ਕਿਤੇ ਵੀ ਹਰਗਿਜ਼ ਬਰਦਾਸ਼ਤ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਲੋਕਾਂ ਦੀਆਂ ਮਾੜੀਆਂ ਚਾਲਾਂ, ਮਾੜੀਆਂ ਨੀਤਾਂ ਨੀਤੀਆਂ ਜਿਹੜੀਆਂ ਨੇ, ਉਹ ਅਸੀਂ ਕਦੇ ਸਿਰੇ ਨਹੀਂ ਲੱਗਣ ਦੇਵਾਂਗੇ। ਜਿੱਥੇ ਅਸੀਂ ਪੰਜਾਬ ਨੂੰ ਜਿੱਤ ਕੇ ਇੱਥੋਂ ਜਾਣਾ, ਕਾਨੂੰਨ ਵਾਪਸ ਕਰਾ ਕੇ ਜਾਣਾ। ਤੁਸੀਂ ਸਾਰਿਆਂ ਨੇ ਭਰਾ ਪੂਰੇ ਹਿੰਦੁਸਤਾਨ ਦੀਆਂ ਬਾਕੀ ਸਟੇਟਾਂ ਨੂੰ ਬਹੁਤ ਕੁਝ ਦੇ ਕੇ ਜਾਣਾ ਆ।
ਕਿਉਂਕਿ ਪਹਿਲਾਂ ਤੇ ਤੁਸੀਂ ਉਹਨਾਂ ਨੂੰ ਸੰਘਰਸ਼ ਲੜਨਾ ਸਿਖਾਤਾ, ਸੁੱਤਿਆਂ ਨੂੰ ਉਠਾਤਾ, ਦੂਜਾ ਉਹਨਾਂ ਨੂੰ ਲੰਗਰਾਂ ਦੀ ਪਰੰਪਰਾ ਵੀ ਦੱਸ ਦਿੱਤੀ ਤੇ ਇਸ ਦੇ ਨਾਲ ਨਾਲ ਲਾਮਬੰਦ ਹੋਣਾ ਵੀ ਦੱਸ ਦਿੱਤਾ ਕਿ ਪੰਜਾਬ ਕਿਵੇਂ ਲਾਮਬੰਦ ਹੋਇਆ। ਤੇ ਅਸੀਂ ਸਾਰਿਆਂ ਨੇ ਜਿੰਨਾ ਅੱਜ ਅਸੀਂ ਇਸ ਸੰਘਰਸ਼ ਦਾ ਸਾਰੇ ਜਣੇ ਸਾਥ ਦੇ ਰਹੇ ਹਾਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਈ ਵੀ ਹਿੰਦੁਸਤਾਨ ਲੈਵਲ ਦਾ ਸੰਘਰਸ਼ ਹੋਊਗਾ, ਉਹਦੇ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ, ਜਿਵੇਂ ਅੱਜ ਉਹ ਸਾਰੇ ਜਣੇ ਇੱਥੇ ਆਣ ਕੇ ਖੜੇ ਨੇ। ਸੋ ਭਰਾਵੋ, ਮੈਂ ਬਹੁਤਾ ਟਾਈਮ ਨਹੀਂ ਲੈਣਾ, ਇੱਕ ਹੀ ਗੱਲ ਹੋਰ ਕਰੂੰਗਾ ਕਿ ਜੋ ਸੰਘਰਸ਼ ਅਸੀਂ ਪਹਿਲਾਂ ਬੜੇ ਲੜੇ, ਅਸੀਂ ਜਿੱਤੇ ਵੀ ਤੇ ਅਸੀਂ ਹਾਰੇ ਵੀ, ਕੋਈ ਸ਼ੱਕ ਨਹੀਂ, ਪਰ ਇਹ ਪਹਿਲਾ ਸੰਘਰਸ਼ ਆ ਜਿਹੜਾ ਜਿੱਥੋਂ ਚੱਲਿਆ ਸੀ, ਜਿਸ ਗੱਲ ਨੂੰ ਲੈ ਕੇ ਚੱਲਿਆ ਸੀ, ਉਹਦੇ ਤੇ ਜਾ ਕੇ ਖਤਮ ਹੋਊਗਾ। ਕਿ ਅਸੀਂ ਬਿੱਲ ਰੱਦ ਕਰਾਉਣੇ ਨੇ, ਬਿੱਲਾਂ ਨੂੰ ਲੈ ਕੇ ਚੱਲਿਆ ਤੇ ਬਿੱਲ ਰੱਦ ਕਰਾ ਕੇ ਅਸੀਂ ਇੱਥੋਂ ਵਾਪਸ ਜਾਵਾਂਗੇ। ਕਿਉਂਕਿ ਜਿਹੜੇ ਸੰਘਰਸ਼ ਪਹਿਲਾਂ ਮੈਂ ਪਹਿਲਾਂ ਦੀ ਗੱਲ ਕੀਤੀ, ਉਹ ਚੱਲਦੇ ਕਿਤੋਂ ਹੋਰ ਸੀ ਤੇ ਮੁੱਕਦੇ ਕਿਤੇ ਹੋਰ ਜਾ ਕੇ ਸੀ ਭਰਾਓ। ਤੇ ਮੈਂ ਜਿਹੜੀਆਂ ਜਥੇਬੰਦੀਆਂ ਸੰਘਰਸ਼ ਦੀ ਅਗਵਾਈ ਕਰ ਰਹੀਆਂ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਸਮਾਂ ਬਹੁਤ ਜ਼ਿਆਦਾ ਹੋ ਚੁੱਕਿਆ। ਬਾਕੀ ਇੱਕ ਗੱਲ ਤੇ ਸਰਕਾਰ ਨੂੰ ਹੋਰ ਵੀ ਦੱਸਣ ਵਾਲੀ ਆ ਕਿ ਸਾਡੇ ਲੋਕ ਪੰਜਾਬੀ ਜਿਹੜੇ ਨੇ, ਇਹ ਜਦੋਂ ਕਣਕ ਕੁਣਕ ਬੀਜ ਕੇ ਸਹੁਰੇ ਵਗ ਜਾਂਦੇ ਸੀ ਤੇ ਵਿਸਾਖੀ ਤੇ ਮੁੜ ਕੇ ਆਉਂਦੇ ਸੀ ਕਿ ਆਣ ਕੇ ਸਾਂਭਾਂਗੇ। ਤੇ ਇਹਨਾਂ ਨੂੰ ਇਸ ਗੱਲ ਦਾ ਸਰਕਾਰ ਨੂੰ ਸੰਸਾ ਵੀ ਨਹੀਂ ਹੋਣਾ ਚਾਹੀਦਾ ਕਿ ਇਹ ਪਤਾ ਨਹੀਂ ਠੰਡ ਤੋਂ ਡਰ ਜਾਣਗੇ ਜਾਂ ਇਹ ਭੁੱਖ ਤੋਂ ਮਰਨਗੇ। ਇਹਨਾਂ ਨੂੰ ਕੁਝ ਨਹੀਂ ਹੋਣਾ, ਚਾਹੇ ਅਸੀਂ ਛੇ ਮਹੀਨੇ ਲੰਘ ਜਾਣ, ਚਾਹੇ ਸਾਲ ਲੰਘ ਜੇ। ਤੇ ਮੈਂ ਜਥੇਬੰਦੀਆਂ ਦੇ ਆਗੂਆਂ ਨੂੰ ਬੇਨਤੀ ਕਰੂੰਗਾ ਕਿ ਇਹ ਸੰਘਰਸ਼ ਦਾ ਦਾਇਰਾ ਜਿਹੜਾ ਆ, ਇਹਨੂੰ ਵਿਸ਼ਾਲ ਕਰ ਲਓ। ਹੋਰ ਵੀ ਜਿਹੜੀਆਂ ਨਾਲ ਜਥੇਬੰਦੀਆਂ ਸਾਥ ਦੇ ਰਹੀਆਂ ਨੇ, ਉਹਨਾਂ ਨੂੰ ਵੀ ਨਾਲ ਲੈ ਲਓ। ਤੇ ਨਾਲ ਨਾਲ ਸਾਨੂੰ ਜਿੰਨਾ ਚਿਰ ਅਸੀਂ ਆਪਣੀ ਰਾਜ ਸੱਤਾ ਵੀ ਪ੍ਰਾਪਤ ਨਹੀਂ ਨਾ ਕਰ ਲੈਂਦੇ, ਤਾਂ ਅਸੀਂ ਪੰਜਾਬ ਦੇ ਵਾਰਸ ਹਾਂ। ਕਿਉਂਕਿ ਜੇ ਪੰਜਾਬ ਦਾ ਵਾਰਸ ਨਹੀਂ ਪੰਜਾਬ ਨੂੰ ਸਾਂਭੂਗਾ, ਦੇਸ਼ ਦਾ ਵਾਰਸ ਨਹੀਂ ਦੇਸ਼ ਨੂੰ ਸਾਂਭੂਗਾ, ਤੇ ਕੋਈ ਹੋਰ ਥੋੜੀ ਆਣ ਕੇ ਸਾਂਭੂਗਾ। ਸੋ ਭਰਾਵੋ, ਇੰਨੀਆਂ ਹੀ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ, ਬਹੁਤਾ ਤਾਂ ਮੈਂ ਕੁਝ ਜਾਣਦਾ ਨਹੀਂ। ਤੇ ਹੁਣ ਆਪਾਂ ਜੈਕਾਰਾ ਲਾਵਾਂਗੇ, ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।